Bibi Sahib Kaur ਦਾ ਜਨਮ 1771 ਵਿੱਚ ਫੁਲਕੀਆਂ ਮਿਸਲ ਦੇ ਸ਼ਾਹੀ ਪਰਿਵਾਰ ਵਿੱਚ ਹੋਇਆ ਸੀ। ਉਹ ਪਟਿਆਲਾ ਦੇ ਰਾਜਾ ਸਾਹਿਬ ਸਿੰਘ ਦੀ ਭੈਣ ਸੀ ਅਤੇ ਰਾਜਨੀਤਿਕ ਅਤੇ ਫੌਜੀ ਤੌਰ ਤੇ ਸਰਗਰਮ ਵਾਤਾਵਰਣ ਵਿੱਚ ਪਾਲਿਆ ਗਿਆ ਸੀ। ਛੋਟੀ ਉਮਰ ਤੋਂ ਹੀ ਉਸਨੇ ਲੀਡਰਸ਼ਿਪ ਗੁਣਾਂ ਅਤੇ ਤੇਜ਼ ਬੁੱਧੀ ਦਾ ਪ੍ਰਦਰਸ਼ਨ ਕੀਤਾ। ਉਸ ਦੀ ਸਿਖਲਾਈ ਵਿੱਚ ਘੋੜਸਵਾਰੀ, ਮਾਰਸ਼ਲ ਆਰਟਸ ਅਤੇ ਰਾਜ ਕਲਾ ਸ਼ਾਮਲ ਸੀ, ਜੋ ਕਿ ਉਸ ਦੇ ਸਮੇਂ ਦੀਆਂ ਔਰਤਾਂ ਲਈ ਦੁਰਲੱਭ ਅਤੇ ਸ਼ਾਨਦਾਰ ਸਨ। ਸਾਹਿਬ ਕੌਰ ਸਿੱਖ ਸਿੱਖਿਆਵਾਂ, ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਰਸ਼ਲ ਅਤੇ ਅਧਿਆਤਮਿਕ ਵਿਰਾਸਤ ਤੋਂ ਬਹੁਤ ਪ੍ਰਭਾਵਿਤ ਸੀ। ਉਸ ਦੀ ਤਾਕਤ ਸਿਰਫ ਉਸ ਦੇ ਬਾਹਾਂ ਤੋਂ ਹੀ ਨਹੀਂ ਬਲਕਿ ਵਾਹਿਗੁਰੂ ਵਿੱਚ ਉਸ ਦੀ ਅਟੁੱਟ ਵਿਸ਼ਵਾਸ ਅਤੇ ਨਿਆਂ ਪ੍ਰਤੀ ਉਸ ਦੀ ਵਚਨਬੱਧਤਾ ਤੋਂ ਆਈ। ਜਦੋਂ ਉਸ ਦੇ ਭਰਾ, ਪਟਿਆਲਾ ਦੇ ਸ਼ਾਸਕ, ਨੂੰ ਅੰਦਰੂਨੀ ਅਸਥਿਰਤਾ ਅਤੇ ਬਾਹਰੀ ਖਤਰਿਆਂ ਦਾ ਸਾਹਮਣਾ ਕਰਨਾ ਪਿਆ, ਤਾਂ ਬੀਬੀ ਸਾਹਿਬ ਕੌਰ ਇਸ ਮੌਕੇ ਤੇ ਖੜ੍ਹੀ ਹੋਈ। ਉਸਨੇ ਉਸ ਨੂੰ ਰਾਜ ਦੀ ਮੁੱਖ ਪ੍ਰਸ਼ਾਸਕ ਨਿਯੁਕਤ ਕੀਤਾ। ਉਹ ਜਲਦੀ ਹੀ ਇੱਕ ਸਿਆਣੀ ਅਤੇ ਪ੍ਰਭਾਵਸ਼ਾਲੀ ਸ਼ਾਸਕ ਸਾਬਤ ਹੋਈ, ਫੌਜ ਅਤੇ ਪ੍ਰਸ਼ਾਸਨ ਨੂੰ ਮਜ਼ਬੂਤ ਕਰਦੀ ਸੀ। ਉਸ ਦੀ ਬਹਾਦਰੀ ਦਾ ਸਭ ਤੋਂ ਮਸ਼ਹੂਰ ਕਾਰਨਾਮਾ 1794 ਵਿੱਚ ਹੋਇਆ ਜਦੋਂ ਮਰਾਠਾ ਜਰਨੈਲ ਅੰਤਾ ਰਾਓ ਨੇ ਪੰਜਾਬ ਉੱਤੇ ਹਮਲਾ ਕੀਤਾ। ਬੀਬੀ ਸਾਹਿਬ ਕੌਰ ਨੇ ਅੰਬਾਲਾ ਦੇ ਨੇੜੇ ਮਰਾਠਿਆਂ ਵਿਰੁੱਧ ਸਿੱਖ ਫੌਜਾਂ ਦੀ ਅਗਵਾਈ ਕੀਤੀ। ਗਿਣਤੀ ਘੱਟ ਹੋਣ ਦੇ ਬਾਵਜੂਦ, ਉਸਨੇ ਸ਼ਕਤੀਸ਼ਾਲੀ ਭਾਸ਼ਣਾਂ ਨਾਲ ਆਪਣੀਆਂ ਫੌਜਾਂ ਨੂੰ ਇਕੱਠਾ ਕੀਤਾ, ਘੋੜਿਆਂ ਤੇ ਸਵਾਰ ਹੋ ਕੇ ਲੜਿਆ ਅਤੇ ਨਿੱਜੀ ਤੌਰ ਤੇ ਹਮਲੇ ਦੀ ਅਗਵਾਈ ਕੀਤੀ। ਉਸ ਦੀ ਰਣਨੀਤੀ ਅਤੇ ਹਿੰਮਤ ਨੇ ਮਰਾਠਿਆਂ ਨੂੰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ, ਪਟਿਆਲਾ ਦੀ ਪ੍ਰਭੂਸੱਤਾ ਨੂੰ ਬਚਾਇਆ। ਉਸ ਦੀ ਫੌਜੀ ਤਾਕਤ ਤੋਂ ਇਲਾਵਾ, ਉਹ ਇੱਕ ਹੁਨਰਮੰਦ ਡਿਪਲੋਮੈਟ ਵੀ ਸੀ। ਉਸਨੇ ਹੋਰ ਸਿੱਖ ਮਿਸਲਾਂ ਨਾਲ ਸਫਲਤਾਪੂਰਵਕ ਗੱਲਬਾਤ ਕੀਤੀ ਅਤੇ ਗੱਠਜੋੜ ਬਣਾਏ ਜਿਨ੍ਹਾਂ ਨੇ ਖੇਤਰੀ ਸਥਿਰਤਾ ਬਣਾਈ ਰੱਖੀ। ਬੀਬੀ ਸਾਹਿਬ ਕੌਰ ਨੂੰ ਸਿੱਖ ਇਤਿਹਾਸ ਵਿੱਚ ਕੁਝ ਕੁ ਮਹਿਲਾ ਜਰਨੈਲਾਂ ਵਿੱਚੋਂ ਇੱਕ ਵਜੋਂ ਯਾਦ ਕੀਤਾ ਜਾਂਦਾ ਹੈ। ਉਸ ਦਾ ਜੀਵਨ 18ਵੀਂ ਸਦੀ ਵਿੱਚ ਔਰਤਾਂ ਦੇ ਰੂੜੀਵਾਦੀ ਵਿਚਾਰ ਨੂੰ ਚੁਣੌਤੀ ਦਿੰਦਾ ਹੈ, ਜੋ ਸਿੱਖ ਬਹਾਦਰੀ, ਅਨੁਸ਼ਾਸਨ ਅਤੇ ਸ਼ਰਧਾ ਦੇ ਚਾਨਣ ਮੁਨਾਰੇ ਵਜੋਂ ਖੜ੍ਹੀ ਹੈ। ਉਸ ਦੀ 1801 ਵਿੱਚ ਮੌਤ ਹੋ ਗਈ, ਪਰ ਉਸ ਦੀ ਵਿਰਾਸਤ ਪੀੜ੍ਹੀਆਂ, ਖਾਸ ਕਰਕੇ ਸਿੱਖ ਔਰਤਾਂ ਨੂੰ ਹਿੰਮਤ ਨਾਲ ਉੱਠਣ ਅਤੇ ਉਦੇਸ਼ ਨਾਲ ਜੀਣ ਲਈ ਪ੍ਰੇਰਿਤ ਕਰਦੀ ਰਹਿੰਦੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।